ਸਰ, ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਇਸ ਮਸਲੇ ਦੇ ਉੱਤੇ?
ਪਹਿਲਾਂ ਤਾਂ ਸਾਰੀਆਂ ਹੀ ਸੰਗਤਾਂ ਨੂੰ ਜੈ ਗੁਰਦੇਵ, ਧੰਨ ਗੁਰਦੇਵ। ਮੈਂ ਵਿੱਕੀ ਜਲੋਟਾ ਦਸੂਹੇ ਤੋਂ, ਜੋ ਆਲ ਇੰਡੀਆ ਆਤਮ ਮਿਸ਼ਨ ਭਾਰਤ ਦਾ ਮੈਂਬਰ ਵੀ ਹਾਂ। ਸੋ ਸਾਡੀ ਲਗਾਤਾਰ ਸਤਿਗੁਰੂ ਰਵਿਦਾਸ ਮਹਾਰਾਜ ਦੇ ਚਰਨ ਛੋਹ ਪ੍ਰਾਪਤ ਧਰਤੀ ਸੱਚਖੰਡ ਖੁਰਾਲਗੜ੍ਹ ਸਾਹਿਬ ਵਿਖੇ ਜੋ ਲੰਗਰ ਸੇਵਾ ਹੈ, ਇਹ ਸਾਡੀ 15ਵੀਂ ਲੰਗਰ ਸੇਵਾ ਹੈ। ਅਸੀਂ ਅੱਜ ਇਹ ਲੰਗਰ ਸੇਵਾ 15ਵੀਂ ਲੈ ਕੇ ਆਏ ਸੀ ਤੇ ਕਾਫੀ ਹੀ ਸੰਗਤਾਂ ਸਾਡੇ ਨਾਲ ਪਹੁੰਚੀਆਂ ਨੇ। ਪਰ ਜਦੋਂ ਅਸੀਂ ਇਸ ਸਥਾਨ ਦੇ ਉੱਤੇ ਐਂਟਰੀ ਕੀਤੀ ਤਾਂ ਅਸੀਂ ਕੀ ਦੇਖਿਆ ਵੀ ਆਸੇ-ਪਾਸੇ ਪੁਲਿਸ ਬਹੁਤ ਜ਼ਿਆਦਾ ਸੀ। ਜਦੋਂ ਅਸੀਂ ਗੁਰੂ ਘਰ ਵਿੱਚ ਪਹੁੰਚੇ ਤਾਂ ਅਸੀਂ ਇਸ ਬਾਰੇ ਪੁੱਛਿਆ ਗੁਰੂ ਘਰ ਵਿੱਚ ਆ ਕੇ ਵੀ ਇਹ ਪੁਲਿਸ ਅੱਜ ਕਿਉਂ ਹੈ? ਫਿਰ ਸਾਨੂੰ ਇੱਥੇ ਦੇ ਕੁਝ ਸੇਵਾਦਾਰਾਂ ਵੱਲੋਂ ਇਹ ਦੱਸਿਆ ਗਿਆ ਕਿ ਇੱਥੇ ਜੋ ਪਿਛਲੇ ਜੋ ਸਾਡੇ ਪ੍ਰਧਾਨ ਰਹਿ ਚੁੱਕੇ ਨੇ ਜੋ ਸਾਡੇ ਪਿਛਲੇ ਪ੍ਰਧਾਨ ਰਹਿ ਚੁੱਕੇ ਨੇ, ਉਹਨਾਂ ਦੁਆਰਾ ਕੁਝ ਕੁ ਸਾਥੀਆਂ ਨੂੰ ਧਮਕੀਆਂ ਦਿੱਤੀਆਂ ਗਈਆਂ ਸੀ। ਸੋ ਜਿਵੇਂ ਕਿ ਸੁਖਦੇਵ ਸਿੰਘ ਜੀ ਲੰਗਾਹ ਨਕੋਦਰ ਤੋਂ ਫੋਨ ਆਇਆ ਸੀ ਉਹਨਾਂ ਦਾ ਵੀ। ਸੋ ਉਹਨਾਂ ਵੱਲੋਂ ਵੀ ਜੋ ਜੋ ਅਲੱਗ-ਅਲੱਗ ਪ੍ਰਕਾਰ ਦੀਆਂ ਧਮਕੀਆਂ ਦੱਸਿਆ ਗਿਆ ਵੀ ਅਸੀਂ ਗੁਰੂ ਘਰ ਵਿੱਚ ਆ ਕੇ ਕੋਈ ਰੌਲਾ ਪਾਵਾਂਗੇ। ਸੋ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਵੀ ਜੋ ਇਹ ਆਵਾਗਾਉਂ ਹੀ ਰੌਲਾ ਪਾ ਰਹੇ ਨੇ ਗੁਰੂ ਘਰ ਪ੍ਰਤੀ, ਅਸੀਂ ਗੁਰੂ ਘਰ ਦੇ ਬੱਚੇ ਹੋਣ ਦੇ ਨਾਤੇ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ ਪ੍ਰਸ਼ਾਸਨ ਨੂੰ, ਜਾਂ ਤਾਂ ਇਹਨਾਂ ਸਾਰਿਆਂ ਨੂੰ ਨੱਥ ਪਾਈ ਜਾਵੇ। ਅਸੀਂ ਗੁਰੂ ਘਰ ਦੇ ਵਿੱਚ ਇਹੋ ਜਿਹੀ ਕਿਸੇ ਦੀ ਵੀ, ਇਹ ਨਹੀਂ ਚਾਹੇ ਮੌਜੂਦਾ ਚਾਹੇ ਐਕਸ, ਪਰ ਅਸੀਂ ਕਿਸੇ ਦੀ ਵੀ ਬੇਅਦਬੀ ਇਸ ਗੁਰੂ ਘਰ ਦੇ ਵਿੱਚ ਪ੍ਰਵਾਨ ਨਹੀਂ ਕਰਾਂਗੇ। ਨਾ ਹੀ ਅਸੀਂ ਜੇਕਰ ਕਿਸੇ ਨੇ ਗੁਰੂ ਘਰ ਪ੍ਰਤੀ ਕਿਸੇ ਨੂੰ ਕੋਈ ਗੱਲ ਕਹੀ ਤਾਂ ਅਸੀਂ ਮੂੰਹ ਤੋੜ ਜਵਾਬ ਦੇਵਾਂਗੇ। ਸੋ ਮੈਂ ਪ੍ਰਸ਼ਾਸਨ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿ ਇਹਨਾਂ ਜੋ ਇਹ ਰੌਲਾ ਪਾ ਰਹੇ ਨੇ ਉਹਨਾਂ ਨੂੰ ਬਿਠਾ ਕੇ ਪੁੱਛਿਆ ਜਾਵੇ, ਸਮਝਾਇਆ ਜਾਵੇ। ਜੇਕਰ ਨਹੀਂ ਮੰਨਦੇ ਤਾਂ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਜੈ ਗੁਰਦੇਵ।
ਸਭ ਤੋਂ ਪਹਿਲਾਂ ਤਾਂ ਸਾਰੀ ਸੰਗਤ ਨੂੰ ਜੀ ਜੈ ਗੁਰਦੇਵ, ਧੰਨ ਗੁਰਦੇਵ, ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ, ਭਗਵਾਨ ਗੁਰੂ ਵਾਲਮੀਕ ਮਹਾਰਾਜ ਕੀ ਜੈ।
ਕਾਲਾ ਜੀ, ਕੀ ਮਸਲਾ ਹੋਇਆ ਕਿ ਅੱਜ ਜਿਹੜਾ ਤੁਹਾਨੂੰ ਇੱਕ ਕਾਲ ਆਈ ਆ, ਉਹ ਕਾਲ ਦਾ ਕੀ ਮੈਟਰ ਆ, ਕੀ ਦੱਸਣਾ ਚਾਹੋਗੇ?
ਜਿਹੜਾ ਇਹ ਕਾਲ ਦਾ ਮੈਟਰ ਹੈ ਜੀ, ਸਭ ਤੋਂ ਪਹਿਲਾਂ ਤਾਂ ਇਹ ਪਿਛਲੇ ਮਹੀਨੇ ਅਕਤੂਬਰ ਦੇ ਵਿੱਚ 8 ਅਕਤੂਬਰ ਨੂੰ ਮੇਰੀ ਭੈਣ ਦੀ ਡੈਥ ਹੋਈ ਸੀ ਨਾ, ਤੇ ਉੱਥੇ ਜਿਹੜੇ ਸਾਡੇ ਸਾਬਕਾ ਰਾਸ਼ਟਰੀ ਪ੍ਰਧਾਨ ਸੀ ਸਾਡੇ ਸੰਤ ਸਤਵਿੰਦਰ ਹੀਰਾ ਜੀ, 9 ਅਕਤੂਬਰ ਨੂੰ ਸਵੇਰੇ ਸਾਡੇ ਕੋਲ ਪਹੁੰਚਦੇ ਨੇ। ਚਲੋ ਅਸੀਂ ਲੰਗਰ ਪਾਣੀ ਦਾ ਵੀ ਪ੍ਰਬੰਧ ਕਰਿਆ, ਚਾਹ ਪਾਣੀ ਪਿਆਇਆ। ਤਾਂ ਜਦੋਂ ਇਹ ਉੱਥੋਂ ਤੁਰਨ ਲੱਗੇ ਗੱਡੀ 'ਚ, ਤਾਂ ਇਹਨਾਂ ਨੇ ਉਸ ਟਾਈਮ ਵੀ ਮੈਨੂੰ ਉੱਥੇ ਵੀ ਕਿਹਾ, ਕਹਿੰਦੇ ਵੀ ਅਸੀਂ ਥੋੜ੍ਹੇ ਟਾਈਮ ਦੇ ਵਿੱਚ ਹੀ ਉੱਥੇ ਆਪਣੀ ਜਿਹੜੀ ਇਹਨਾਂ ਦੀ ਇੱਧਰ ਜਗ੍ਹਾ ਹੈਗੀ ਹੈ, ਸਾਂਝੀ ਜਗ੍ਹਾ ਹੈ, ਤੇ ਉੱਥੇ ਵੀ ਅਸੀਂ ਸ਼ੈੱਡ ਦਾ ਜਿਹੜਾ ਨਿਰਮਾਣ ਆ ਸ਼ੁਰੂ ਕਰਨਾ ਹੈ, ਤੇ ਵੀ ਬੱਚਿਆਂ ਨੂੰ ਜਿਹੜਾ ਦੂਰ ਰੱਖਿਓ, ਬਚਾ ਕੇ ਰੱਖਿਓ, ਕੋਈ ਗੜਬੜ ਨਾ ਹੋ ਜੇ, ਕਿਸੇ ਦੇ ਸੱਟ ਫੇਟ ਨਾ ਲੱਗੇ। ਪਰ ਉਹ ਗੱਲ ਨੂੰ ਅਸੀਂ ਇੰਨਾ ਲਾਈਟਲੀ ਨਹੀਂ ਲਿਆ, ਇੰਨਾ ਨਹੀਂ ਗੋਲਿਆ। ਤੇ ਇਸ ਤੋਂ ਉਪਰੰਤ 11ਵੇਂ ਮਹੀਨੇ 'ਚ ਦਿਨ ਬੁੱਧਵਾਰ ਨੂੰ ਸਭ ਤੋਂ ਪਹਿਲਾਂ ਤਾਂ 9:04 ਤੇ ਮੈਨੂੰ ਕਾਲ ਆਉਂਦੀ ਹੈਗੀ 95012 23308।
ਕਿੰਨੀ ਤਰੀਕ ਨੂੰ?
ਇਹ ਡੇਟ ਦਿਨ ਬੁੱਧਵਾਰ ਸੀਗਾ ਜੀ, ਡੇਟ ਦੇਖ ਲਓ ਵੀ ਕਿੰਨੀ ਬਣਦੀ ਹੈ, 4-5 ਤਰੀਕ ਹੋਊਗੀ।
9ਵੇਂ ਮਹੀਨੇ, 11ਵੇਂ ਮਹੀਨੇ।
ਹਾਂ, 11ਵੇਂ ਮਹੀਨੇ ਦੀ। ਤੇ ਉਹ ਚਲੋ ਮੈਂ ਉਹ ਫੋਨ ਨਹੀਂ ਚੱਕਿਆ ਕਿਉਂਕਿ ਮੈਂ 8 ਵਜੇ ਸੋ ਗਿਆ ਸੀਗਾ। ਇਸ ਤੋਂ ਉਪਰੰਤ 10:03 ਤੇ ਮੈਨੂੰ ਉਸੇ ਦਿਨ ਰਾਤ ਨੂੰ 10:03 ਤੇ ਕਾਲ ਆਈ ਹੈ, 82691307 ਨੰਬਰ ਤੋਂ ਕਾਲ ਆਈ ਹੈ।
ਰਾਤ ਨੂੰ? ਇਹ ਕਿਹਦਾ ਫੋਨ ਨੰਬਰ ਹੈ ਜੀ?
ਇਹ ਨੰਬਰ ਹੈਗਾ ਜਿਹੜੇ ਸਾਡੇ ਸਾਬਕਾ ਰਾਸ਼ਟਰੀ ਪ੍ਰਧਾਨ ਨੇ ਸੰਤ ਸਤਵਿੰਦਰ ਹੀਰਾ ਜੀ ਸੀਗੇ, ਉਹਨਾਂ ਦਾ ਇਹ ਨੰਬਰ ਹੈਗਾ। ਉਹ ਤੋਂ ਕਾਲ ਆਉਂਦੀ ਹੈ। ਸਭ ਤੋਂ ਪਹਿਲਾਂ ਤਾਂ ਉਹਨਾਂ ਨੇ ਮੈਨੂੰ ਅੰਕਿਤ ਬਾਰੇ ਵੀ ਪੁੱਛਿਆ, ਚਲੋ ਮੈਂ ਬਾਰੇ ਪੁੱਛਿਆ, ਤੇ ਉਹਨਾਂ ਨੇ ਮੈਨੂੰ ਜਿਹੜੇ ਸਾਡੇ ਸੰਤ ਦਿਆਲ ਚੰਦ ਬੰਗਾ ਜੀ ਨੇ, ਉਹ ਵੀ ਸਾਡੇ ਨਾਲ ਗੁਰੂ ਘਰ 'ਚ ਸੇਵਾ ਕਰਦੇ ਨੇ, ਉਹਨਾਂ ਬਾਰੇ ਪੁੱਛਿਆ। ਚਲੋ ਉਹ ਮੈਂ ਕਿਹਾ ਉਹਨਾਂ ਨੂੰ ਵੀ ਸਾਨੂੰ ਚਲੋ ਪਤਾ ਹੀ ਹੈ, ਪਰ ਇਸ ਤੋਂ ਉਪਰੰਤ ਜਿਹੜੀ ਉਹਨਾਂ ਨੇ ਮੈਨੂੰ ਗੱਲ ਕਹੀ ਵੀ ਅਸੀਂ ਸ਼ਨੀਵਾਰ ਨੂੰ ਉੱਥੇ ਇਕੱਠਾ ਕਰਕੇ, ਭਾਰੀ ਇਕੱਠ ਕਰਕੇ ਆ ਰਹੇ ਹਾਂਗੇ ਤੇ ਬੱਚਿਆਂ ਨੂੰ ਬਚਾ ਕੇ ਰੱਖਿਓ। ਤੇ ਫਿਰ ਉਹਨਾਂ ਨੇ ਮੈਨੂੰ ਮੇਰੇ ਵਿਆਹ ਬਾਰੇ ਵੀ ਪੁੱਛਿਆ ਵੀ ਤੁਹਾਡਾ ਵਿਆਹ ਕਦੋਂ? ਮੈਂ ਕਿਹਾ ਜੀ ਵੀ ਚਲੋ ਜਨਵਰੀ ਦੀ 8 ਤਰੀਕ ਦਾ। ਵੀ ਉਹ ਜਾਣੋ ਧਮਕੀ ਲਾ ਲਓ ਵੀ ਤੁਸੀਂ ਬਚ ਕੇ ਰਹੋ, ਤੁਹਾਡਾ ਵਿਆਹ ਅੱਗੇ, ਇਹ 'ਚ ਇਦਾਂ ਦੀਆਂ ਜਾਣੀ ਕਿ ਮੈਨੂੰ ਧਮਕੀਆਂ ਦਿੱਤੀਆਂ ਨੇ। ਇਸ ਕਰਕੇ ਅਸੀਂ ਕੱਲ 7 ਤਰੀਕ ਨੂੰ ਜਿਹੜੇ ਸਾਡੇ ਗੜ੍ਹਸ਼ੰਕਰ ਦੇ ਐਸਐਚਓ ਸਾਹਿਬ ਨੇ, ਉਹਨਾਂ ਨੂੰ ਇਹ ਐਪਲੀਕੇਸ਼ਨ ਦਿੱਤੀ ਹੈ, ਡੀਐਸਪੀ ਸਾਹਿਬ ਨੂੰ ਐਪਲੀਕੇਸ਼ਨ ਦਿੱਤੀ ਹੈ। ਇਸ ਕਰਕੇ ਜਿਹੜਾ ਇਹ ਪੁਲਿਸ ਪ੍ਰਸ਼ਾਸਨ ਉਹਨਾਂ ਵੱਲੋਂ ਅੱਜ ਗੁਰੂ ਘਰ ਵਿਖੇ ਲਗਾਇਆ ਗਿਆ, ਸ੍ਰੀ ਚਰਨ ਛੋਹ ਗੰਗਾ ਵਿਖੇ।
ਅੱਛਾ ਜੀ, ਇਹ ਜਿਹੜੀ ਭਾਰੀ ਪੁਲਿਸ ਬਲ ਜਿਹੜਾ ਤਕਰੀਬਨ 50-60 ਬੰਦੇ ਪੁਲਿਸ ਦੇ, ਇਹ ਉਸ ਜਿਹੜੀ ਤੁਹਾਨੂੰ ਫੋਨ ਕਾਲ ਆਈ ਆ ਸੰਤ ਸਤਵਿੰਦਰ ਹੀਰਾ ਜੀ, ਸਾਬਕਾ ਪ੍ਰਧਾਨ ਆਲ ਇੰਡੀਆ ਆਤਰ ਮਿਸ਼ਨ, ਉਹਨਾਂ ਕਰਕੇ ਇਹ ਵੀ ਮਾਹੌਲ ਜਿਹੜਾ ਇੱਥੇ ਖਰਾਬ ਨਾ ਹੋਵੇ।
ਹਾਂਜੀ। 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 ਹੀਰਾ ਜੀ ਵੱਲੋਂ। ਆਦਰ ਮਿਸ਼ਨ। ਹਾਂਜੀ। ਖਰਾਬ ਨਾ ਹੋਵੇ, ਇਸ ਕਰਕੇ ਅਸੀਂ ਇਹਨਾਂ ਨੂੰ ਕੁਛ ਨਹੀਂ ਲੜਨਾ ਚਾਹੁੰਦੇ, ਬੱਚਿਆਂ ਨੂੰ ਨਹੀਂ ਲੜਾਉਣਾ ਚਾਹੁੰਦੇ, ਕਿਸੇ ਨੂੰ ਨਹੀਂ, ਮੁੰਡਿਆਂ ਨੂੰ ਕੋਈ ਕਰਾਉਣਾ ਚਾਹੁੰਦੇ। ਤਾਂ ਕਰਕੇ ਅਸੀਂ ਰਾਤ ਜੋ ਐਸਐਚਓ ਸਾਹਿਬ ਨੇ ਗੜ੍ਹਸ਼ੰਕਰ, ਡੀਐਸਪੀ ਸਾਹਿਬ ਨੇ, ਉਹਨਾਂ ਨੂੰ ਇਹ ਐਪਲੀਕੇਸ਼ਨ ਦਿੱਤੀ ਹੈ ਵੀ ਸਾਡੇ ਗੁਰੂ ਘਰ ਦੀ ਸੁਰੱਖਿਆ ਦੇ ਲਈ, ਸਾਡੀ ਸੁਰੱਖਿਆ ਦੇ ਲਈ ਤਾਂ ਸਾਡੀ ਸਹਾਇਤਾ ਕੀਤੀ ਜਾਵੇ। ਉਹਨਾਂ ਨੇ ਜਿਹੜੀ ਇਹ ਪੁਲਿਸ ਪ੍ਰਸ਼ਾਸਨ ਹੈ, ਇਹ ਐਸਐਚਓ ਸਾਹਿਬ, ਡੀਐਸਪੀ ਸਾਹਿਬ, ਉਹਨਾਂ ਵੱਲੋਂ ਹੀ ਭੇਜਿਆ ਗਿਆ।
ਤੁਸੀਂ ਹਾਂਜੀ ਬਾਬਾ ਜੀ, ਜੈ ਗੁਰਦੇਵ, ਧੰਨ ਗੁਰਦੇਵ।
ਧੰਨ ਜੈ ਗੁਰਦੇਵ ਜੀ।
ਅੱਜ ਬਾਬਾ ਜੀ ਗੁਰੂ ਘਰ ਸ੍ਰੀ ਖੁਰਾਲਗੜ੍ਹ ਸਾਹਿਬ ਦੇ ਵਿੱਚ ਗੜ੍ਹਸ਼ੰਕਰ ਪੁਲਿਸ ਦਾ ਭਾਰੀ ਤਾਇਨਾਤ ਵਿੱਚ ਇੱਥੇ ਹੋਣਾ, ਉਹਦਾ ਕਾਰਨ ਕੀ ਕਹਿ ਸਕਦੇ ਹੋ, ਕੀ ਦੱਸੋ?
ਅੱਜ ਵੈਸੇ ਤਾਂ ਸਮਾਜ ਦੇ ਵਿੱਚ ਅੱਛੀ ਗੱਲ ਨਹੀਂ ਜਾਂਦੀ, ਪਰ ਕਈ ਵਾਰੀ ਮਜਬੂਰੀ ਹੋ ਜਾਂਦੀ ਹੈ। ਲਗਾਤਾਰ 2-3 ਮਹੀਨਿਆਂ ਤੋਂ ਕਦੇ ਕਿਸੇ ਥਰੂ, ਕਦੇ ਕਿਸੇ ਥਰੂ, ਜੋ ਸਾਡੇ ਪਹਿਲਾਂ ਪ੍ਰਧਾਨ ਸੀ, ਹੁਣ ਸਾਬਕਾ ਪ੍ਰਧਾਨ ਹੈ ਸਤਵਿੰਦਰ ਹੀਰਾ ਜੀ, ਉਹਦੇ ਵੱਲੋਂ ਲਗਾਤਾਰ ਧਮਕੀ ਆ ਰਹੀ ਸੀ ਔਰ ਅਸੀਂ ਉਸ ਨੂੰ ਨਹੀਂ ਧਿਆਨ 'ਚ ਕੀਤਾ, ਚਲੋ ਕੋਈ ਗੱਲ ਨਹੀਂ। ਹੁਣ ਜਿਹੜੇ ਸਾਡੇ ਪੰਜਾਬ ਦੇ ਆਲ ਇੰਡੀਆ ਆਤਰ ਦੇ ਪ੍ਰਧਾਨ ਹੈ ਸੁਖਚੈਨ ਸਿੰਘ ਚੁੰਬਰ, ਜੋ ਕਿ ਸੰਗਰੂਰ ਜ਼ਿਲ੍ਹੇ ਦੇ ਰਹਿਣ ਵਾਲੇ ਆ, ਮਾਲਵੇ ਦੇ ਆ, ਉਹ ਇੱਥੇ ਸੇਵਾ ਕਰਦੇ ਆ ਕਾਊਂਟਰ ਤੇ। ਔਰ ਉਹਨਾਂ ਨੂੰ ਉਹਨਾਂ ਦੇ ਘਰ ਵੀ ਇਹ ਹੀਰਾ ਜੀ ਗਏ ਔਰ ਇਹਨਾਂ ਦੇ ਨਾਲ ਜੋ ਗੁਰਜੀਤ ਹੈ, ਜਿਨ੍ਹਾਂ ਨੇ ਧਮਕੀ ਦਿੱਤੀ ਵੀ ਜਿਹੜੇ ਉੱਥੇ ਬੱਚੇ ਹੈਗੇ ਜਾਂ ਸੇਵਾਦਾਰ ਆ, ਉਹ ਪਾਸੇ ਰਹਿਣ, ਅਸੀਂ ਤਿਆਰੀ ਕਰ ਰਹੇ ਹਾਂ, ਅਸੀਂ ਆਣਾ, ਕਿਤੇ ਸੱਟਾਂ ਨਾ ਖਾ ਲੈਣ, ਉਹਨਾਂ ਨੂੰ ਪਾਸੇ ਕਰ ਦਿਓ ਤੇ ਆਪ ਵੀ ਪਾਸੇ ਰਹੀਂ, ਕਿਉਂਕਿ ਤੇਰਾ ਵਿਆਹ ਹੋਣ ਵਾਲਾ ਤੇ ਕਿਤੇ ਤੇਰੇ ਵੀ ਸੱਟ ਨਾ ਲੱਗ ਜਾਏ। ਮੈਨੂੰ ਉਹਨਾਂ ਨੇ ਕਿਹਾ ਵੀ ਇੱਦਾਂ ਦਾ ਇਹ ਆਏ ਸੀ ਤਾਂ ਇੱਦਾਂ ਕਹਿ ਰਹੇ ਆ। ਫਿਰ ਵੀ ਅਸੀਂ ਜ਼ਿਆਦਾ ਧਿਆਨ ਚ ਉਹਨੂੰ ਨਹੀਂ ਲਿਆ ਵੀ ਚਲੋ ਕੋਈ ਨਹੀਂ, ਇਹ ਕਮਲਾ ਹੋ ਗਿਆ। ਹੁਣ ਲਗਾਤਾਰ 3-4 ਦਿਨ ਪਹਿਲਾਂ ਇਹਨੇ ਫੋਨ ਦੇ ਉੱਤੇ ਰਾਤ ਨੂੰ ਫਿਰ ਧਮਕੀ ਦਿੱਤੀ ਤੇ ਸੁਖਚੈਨ ਨੇ ਮੈਨੂੰ ਦੱਸੀ ਵੀ ਇੱਦਾਂ ਗੱਲ ਆ ਬਾਬਾ ਜੀ, ਵੀ ਉਹਨਾਂ ਨੇ ਆ ਜਿਹੜੀ 8 ਤਰੀਕ ਆ, ਸ਼ਨੀਵਾਰ ਆ, ਔਰ ਇਕੱਠੇ ਹੋ ਕੇ ਆ ਰਹੇ ਆ। ਵੀ ਮੈਂ ਕਿਹਾ ਕੋਈ ਗੱਲ ਨਹੀਂ, ਗੁਰੂ ਮਹਾਰਾਜ ਜੀ ਦੇ ਦਰਬਾਰ 'ਚ, ਸਤਿਗੁਰੂ ਮਹਾਰਾਜ ਦੇ ਚਰਨਾਂ 'ਚ ਅਸੀਂ ਬੈਠੇ ਆਂ, ਵੀ ਚਲੋ ਦੇਖੀ ਜਾਏਗੀ। ਫੇਰ ਵੀ ਅਸੀਂ ਜ਼ਿਆਦਾ ਉਹਨੂੰ ਧਿਆਨ ਨਹੀਂ ਦਿੱਤਾ। ਪਰ ਜਦੋਂ ਹੋਰ ਸਾਨੂੰ ਕਈ ਜਗ੍ਹਾ ਤੋਂ ਇਹ ਦੱਸਿਆ ਗਿਆ ਵੀ ਉਹਨਾਂ ਨੇ ਆਣਾ ਤੇ ਹਮਲੇ ਦੀ ਤਿਆਰੀ 'ਚ ਆਣਾ, ਤਾਂ ਫਿਰ ਅਸੀਂ ਜਿਹੜੀ ਸ਼ਿਕਾਇਤ ਹੈ ਬਕਾਇਦਾ ਟਾਈਮ ਦੱਸ ਕੇ, ਟਾਈਮ ਜਿਸ ਟਾਈਮ ਫੋਨ ਹੋਏ ਹੈ ਬਕਾਇਦਾ, ਉਹ ਅਸੀਂ ਥਾਣਾ ਗੜ੍ਹਸ਼ੰਕਰ ਦੇ ਵਿੱਚ ਰਿਪੋਰਟ ਲਿਖਾਈ ਗਈ ਹੈ ਮੇਰੇ ਵੱਲੋਂ। ਤੇ ਉਸ ਰਿਪੋਰਟ ਦੇ ਉੱਤੇ ਅੱਜ ਵੱਡਾ ਜਿਹੜਾ ਪ੍ਰਸ਼ਾਸਨ ਹੈ ਵੀ ਇੱਥੇ ਕੋਈ ਦੁਰਘਟਨਾ ਨਾ ਹੋਵੇ, ਇਸ ਕਰਕੇ ਆਈ ਹੈ। ਤਾਂ ਇਸ ਕਰਕੇ ਸਾਧ ਸੰਗਤ ਜੀਓ, ਇੱਕ ਪਾਸੇ ਤਾਂ ਉਹ, ਦੂਸਰੇ ਪਾਸੇ ਕੋਲਾ ਹੈ, ਪਰ ਸਾਨੂੰ ਇਹ ਲੱਗਦਾ ਵੀ ਆਉਣ ਵਾਲੇ ਸਮੇਂ 'ਚ ਇੱਥੇ ਕਾਫੀ ਸੰਗਤਾਂ ਨੂੰ ਵੀ ਇਹ ਨੁਕਸਾਨ ਕਰ ਸਕਦਾ ਹੈ ਔਰ ਇੱਥੇ ਸੇਵਾਦਾਰਾਂ ਨੂੰ ਵੀ ਕਰ ਸਕਦਾ ਹੈ। ਅਸੀਂ ਪ੍ਰਸ਼ਾਸਨ ਨੂੰ ਅਪੀਲ ਵੀ ਕਰੀ ਹੈ, ਪ੍ਰਸ਼ਾਸਨ ਨੇ ਇਸ ਗੱਲ ਨੂੰ ਮੰਨਿਆ ਹੈ ਔਰ ਫੋਰਸ ਇਸ ਕਰਕੇ ਇੱਥੇ ਲੱਗੀ ਹੈ। ਤਾਂ ਉਹ ਫੋਰਸ ਲੱਗਣ ਦੇ ਨਾਲ ਜਿਹੜਾ ਉਹ ਜਿਸ ਤਰ੍ਹਾਂ ਉਹਨਾਂ ਨੇ ਮੈਨੂੰ ਪਤਾ ਲੱਗਿਆ ਵੀ ਕਾਫੀ ਨੌਜਵਾਨ ਵੀ ਇਕੱਠੇ ਕੀਤੇ ਹੈ, ਵੀ ਜਿਹੜਾ ਹਮਲਾ ਹੋ ਸਕੇ। ਜਿਸ ਤਰ੍ਹਾਂ ਪਹਿਲਾਂ ਇੱਕ ਵੱਡਾ ਹਮਲਾ ਪਹਿਲਾਂ ਹੋਇਆ ਸੀ 16 ਦੇ ਵਿੱਚ, ਤੇ ਹਜਾ ਉਹ ਹਮਲੇ ਦੇ ਵਿੱਚ ਹਜਾ ਵੀ ਪਰਚੇ ਦਰਜ ਹੈ ਤੇ ਕਾਫੀ ਉਹਨਾਂ ਚੋਂ ਸਮਝੌਤੇ ਹੋ ਗਏ। ਚਲੋ ਅਸੀਂ ਉਹਨਾਂ ਨੂੰ ਵਾਪਸ ਵੀ ਲਿਆ ਹੈ। ਤਾਂ ਅਸੀਂ ਸਮਝਦੇ ਵੀ ਇਹ ਅੱਛੀ ਗੱਲ ਨਹੀਂ ਹੈ ਜਿਹੜਾ ਹੀਰਾ ਜਿਹੜਾ ਕਰ ਰਿਹਾ ਹੈ। ਪਰ ਸਾਧ ਸੰਗਤ ਨੂੰ ਇਹ ਦੱਸਣਾ ਚਾਹੁੰਦੇ ਹਾਂ ਵੀ ਜਿਹੜੀ ਸਾਡੀ ਸੈਂਟਰ ਬੋਡੀ ਹੈ, ਭੈਣ ਜੀ ਬੀਬੀ ਕਮਲੇਸ਼ ਕੌਰ ਖੇੜਾ ਜੀ ਤੇ ਬਾਬਾ ਬੰਤਾ ਰਾਮ ਖੇੜਾ ਜੀ ਦੀ ਪੁੱਤਰੀ ਹੈ, ਉਹ ਚੇਅਰਮੈਨ ਹੈ। ਉਹਨਾਂ ਨੇ ਪਹਿਲਾਂ ਹੀ ਲਗਭਗ ਸਾਲ ਹੋ ਚੱਲਿਆ ਇਹਨੂੰ ਮਿਸ਼ਨ ਦੇ ਵਿੱਚੋਂ ਬਾਹਰ ਕੱਢ ਦਿੱਤਾ ਹੋਇਆ। ਤਾਂ ਇਸ ਕਰਕੇ।
ਇਹ ਸੰਗਤਾਂ ਨੂੰ ਨਹੀਂ ਪਤਾ, ਪਰ ਹਜੇ ਵੀ ਇਹ ਆਲ ਇੰਡੀਆ ਧਰਮ ਦਾ ਨਾਂ ਵਰਤਦਾ, ਇਹਦੇ ਕੋਈ ਸਾਥੀ ਵਰਤਦੇ ਆ। ਤਾਂ ਚਲੋ ਇਹ ਮੈਟਰ ਹੁਣ ਕੋਰਟ 'ਚ ਵੀ ਜਾ ਸਕਦਾ ਹੈ, ਦਿੱਲੀ ਕੋਰਟ ਵਿੱਚ ਵੀ ਜਾ ਸਕਦਾ ਹੈ। ਤਾਂ ਇਸ ਕਰਕੇ ਅਸੀਂ ਸਾਧ ਸੰਗਤ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਵੀ ਆਪਾਂ ਗੁੰਮਰਾਹ ਨਹੀਂ ਹੋਣਾ, ਸ਼ਾਂਤੀ ਨੂੰ ਬਣਾ ਕੇ ਰੱਖਣਾ, ਸ਼ਾਂਤੀ ਬਣੀ ਰਹੇ। ਗੁਰੂ ਘਰ ਦੇ ਵਿੱਚ ਕੋਈ ਵੀ ਇਹੋ ਜਿਹੀ ਗੱਲ ਨਾ ਹੋਵੇ ਜਿਹਦੇ ਸੰਗਤਾਂ ਤੇ ਮਾੜਾ ਅਸਰ ਹੋਵੇ, ਮਾੜਾ ਅਸਰ ਪੈ ਜਾਵੇ। ਔਰ ਸੰਗਤਾਂ ਨੂੰ ਅਪੀਲ ਹੈ ਵੀ ਇੱਥੇ ਬਿਲਕੁਲ ਸ਼ਾਂਤੀ ਹੈ, ਇਸ ਟਾਈਮ ਅੱਛਾ ਮਾਹੌਲ ਚੱਲ ਰਿਹਾ ਹੈ, ਕੰਮ ਵੀ ਸ਼ੁਰੂ ਹੈ, ਕੰਮ ਵੀ ਵੱਡੇ ਪੱਧਰ ਤੇ ਸ਼ੁਰੂ ਹੋ ਰਿਹਾ ਹੈ ਔਰ ਨਵਾਂ ਸਾਲ ਆਉਣ ਵਾਲਾ ਹੈ ਔਰ ਵੱਡੀ ਸੰਗਤਾਂ ਜਿਹੜੀਆਂ ਨਵੇਂ ਸਾਲ ਤੇ ਪਹੁੰਚਣਗੀਆਂ। ਔਰ ਬਾਕੀ ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਵੀ ਇਹਦੀ ਜਿਹੜੀ ਗੌਰ ਹੈ, ਇਹਦੇ ਤੇ ਕੀਤੀ ਜਾਵੇ। ਕਦੇ ਵੀ ਸਾਨੂੰ ਜਿਹੜਾ ਸਾਡੇ ਕਮੇਟੀ ਮੈਂਬਰ ਹੈ ਜਾਂ ਕਾਰੋਬਾਰ ਹੈ ਜਾਂ ਹੋਰ ਜਿਸ ਤਰ੍ਹਾਂ ਇੱਥੇ ਦੁਕਾਨਾਂ ਕਰਦੇ ਹੈ, ਨੌਜਵਾਨ ਕਰਦੇ ਹੈ, ਸੇਵਾ ਕਰਦੇ ਹੈ, ਕਦੇ ਵੀ ਇਹ ਨੁਕਸਾਨ ਕਰ ਸਕਦੇ ਆ ਜਿਸ ਤਰ੍ਹਾਂ ਇਹਨਾਂ ਨੇ ਧਮਕੀਆਂ ਦਿੱਤੀਆਂ।